ਮਿੰਟੂ ਭਾਜੀ, ਮੈਂ 5 ਮਿੰਟ ਹੋਰ ਗਾਉਣਾ ਵੀ ਉਹ ਲੱਚਰ ਗਾਇਕੀ ਸੁਣਦਾ ਸੀ, ਫਿਰ ਮੈਂ ਵੀ ਸੁਣਾ ਦੇਣਾ। ਉਸ ਤੋਂ ਬਾਅਦ ਮਾਫੀ ਦਾ ਜਾਚਕ। ਜੇ ਬਹਿ ਕੇ ਸੁਣਨਾ ਤੇ ਸੁਣੋ। ਮੇਰੀ ਗਾਇਕੀ ਉਹ ਦਿਨੇਸ਼ ਨੂੰ ਪਤਾ ਹੈ ਤੇ ਮਿੰਟੂ ਭਾਈ ਜੀ ਨੂੰ ਪਤਾ ਹੈ। ਮੇਰੀ ਗਾਇਕੀ ਜਿਗਰੇ ਵਾਲਾ ਬੰਦਾ ਸੁਣ ਸਕਦਾ, ਕਮਜ਼ੋਰ ਦਿਲ ਦੇ ਬੰਦੇ ਦਾ ਕੰਮ ਨਹੀਂ ਸੁਣਨਾ। ਕਿਉਂ? ਮੈਂ ਇੱਥੇ ਧੀਆਂ ਭੈਣਾਂ ਨੂੰ ਇਹ ਚੀਜ਼ ਨਹੀਂ ਸੁਣਾਉਣ ਆਇਆ ਵੀ ਤੂੰ ਕੈਨੇਡਾ ਚਲੀ ਗਈ ਨੀ, ਮੈਂ ਤੇਰੇ ਪਿੱਛੇ ਉੱਜੜ ਗਿਆ ਨੀ, ਤੂੰ ਫਲਾਣਾ, ਇਹ ਨਹੀਂ। ਰੱਬ ਘਰ ਦੀ ਗੱਲ ਕਰਨ ਆਇਆ। ਜੇ ਸੁਣਨੀ ਹੈ ਤੇ ਬਹਿ ਕੇ ਸੁਣੋ, ਨਹੀਂ ਤੇ ਧੁੱਪ ਦਾ ਟਾਈਮ ਹੈ, ਗਰਮੀ ਦਾ ਟਾਈਮ ਹੈ, ਏਸੀ ਲਾ ਕੇ ਨਜ਼ਾਰਿਆਂ ਨਾਲ ਸੋਵੋ, ਆਪਣਾ ਟਾਈਮ ਨਾ ਖਰਾਬ ਕਰੋ। ਆ ਜਾ। ਇਹ ਜਿਹੜਾ ਅੰਦਰ ਬੈਠਾ ਹੈ, ਜਿਹੜਾ ਅੰਦਰ ਆਪਣੀ ਸਮਾਧੀ ਲਾ ਕੇ ਬੈਠਾ ਹੈ, ਇਹਨੂੰ ਕਿਸੇ ਦੀ ਗਰਜ ਹੈ? ਉਹ ਦਿਓ ਜਵਾਬ, ਇਹਨੂੰ ਕਿਸੇ ਦੀ ਗਰਜ ਹੈ? ਕਿਸੇ ਦੀ ਲੋੜ ਹੈਗੀ ਇਹਨੂੰ? ਉਹ ਮਰਜ਼ੀ ਦਾ ਮਾਲਕ ਹੈ। ਅਸੀਂ ਉਹਦੇ ਮੰਗਤੇ ਹਾਂ, ਉਹ ਸਾਡਾ ਮੰਗਤਾ ਨਹੀਂ ਹੈਗਾ। ਅਸੀਂ ਉਹਦੇ ਮੰਗਤੇ ਹਾਂ, ਅਸੀਂ ਮੰਗਣ ਆਏ ਹਾਂ। ਤੇ ਭਲਿਆ ਲੋਕਾ, ਦੁਨੀਆ ਕਹਿੰਦੀ ਹੈ ਵੀ ਰੱਬ ਇਹਨਾਂ ਦੀ ਕਿਉਂ ਸੁਣਦਾ ਹੈ, ਇਹ ਜਿਹੜੇ ਗੱਦੀਆਂ ਤੇ ਬੈਠੇ ਆ। ਮੇਰੀ ਸੁਣ ਗੱਲ, ਰੱਬ ਕਿਵੇਂ ਨਾ ਸੁਣੇ? ਇੱਕ ਮਾਂ ਆਪਣੇ ਬੱਚੇ ਨੂੰ ਜਦੋਂ ਦੁੱਧ ਤਾਂ ਪਿਆਉਂਦੀ ਹੈ ਜਦੋਂ ਉਹ ਰੋਂਦਾ ਹੈ ਤੇ ਜਦੋਂ ਉਹਨੂੰ ਭੁੱਖ ਲੱਗੀ ਹੋਵੇ। ਜੇ ਮਾਂ ਨੂੰ ਆਪਣੇ ਬੱਚੇ ਦਾ ਖਿਆਲ ਹੈ ਨਾ, ਤੇ ਇਹਨਾਂ ਮਸਤ ਕਲੰਦਰਾਂ ਨੂੰ ਇਹਨਾਂ ਦਾ ਖਿਆਲ ਹੈ। ਤੁਹਾਡੇ ਮਾਂ ਪਿਓ ਤੁਹਾਨੂੰ ਚੀਜ਼ ਲੈ ਕੇ ਦਿੰਦੇ ਨਾ, ਜਦੋਂ ਜਿੱਦ ਕਰ ਲੈਂਦੇ ਆ, ਆਹ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ, ਆ ਉੱਥੇ ਉਹ ਗੁੱਠ ਦੇ ਵਿੱਚ ਇੱਕ ਕੁੜੀ ਮੋਬਾਈਲ ਦੇਖ ਰਹੀ, ਛੋਟੀ ਜਿਹੀ, 3 ਕੁ ਸਾਲ ਦੀ। ਮਾਂ ਕੋਲ ਬੈਠੀ ਹੈ ਤੇ ਮੋਬਾਈਲ ਦਿਖਾ ਰਹੀ ਹੈ। ਇਹ ਕਲਯੁਗ ਨਹੀਂ ਤੇ ਕੀ ਹੈ ਬਾਈ? ਤੂੰ ਕੁੜੀਏ ਉਹਨੂੰ ਮੇਲੇ 'ਚ ਲੈ ਕੇ ਆਈ ਹੈ ਕਿ ਵਿਗਾੜਨ ਵਾਸਤੇ ਲੈ ਕੇ ਆਈ ਹੈ? 3 ਸਾਲ ਦੀ ਬੱਚੀ ਮੋਬਾਈਲ ਵੇਖ ਰਹੀ ਹੈ ਉੱਥੇ ਬਹਿ ਕੇ ਤੇ ਮਾਂ ਕੋਲ ਬੈਠੀ ਹੈ। ਗੁੱਸਾ ਨਾ ਕਰਿਓ, ਇਹੀ ਧੀ, ਇਹੀ ਧੀ ਇਸ ਮੋਬਾਈਲ ਤੋਂ ਵਿਗੜੀ ਵਿਗੜੀ ਜਦੋਂ ਕੋਈ ਵੱਡਾ ਕਦਮ ਚੱਕੂਗੀ, ਫਿਰ ਤੁਸੀਂ ਕਹੋਗੇ ਵੀ ਕੀ ਹੋ ਗਿਆ। ਇਹ ਧੀ ਜਦੋਂ ਗਲਤ ਕਦਮ ਚੱਕੂਗੀ, ਮਾਫੀ ਚਾਹੁੰਦਾ, ਅੱਲਾਹ ਪਾਕ ਉਹਦੀ ਲੰਮੀ ਉਮਰ ਕਰੇ, ਤੇ ਫਿਰ ਮਾਂ ਕੀ ਕਹੂਗੀ? ਮੈਂ ਤੇ ਬੜਾ ਸੁਧਾਰਿਆ ਸੀ। ਸਵਾਹ ਸੁਧਾਰਨਾ? ਤੇਰੀ ਧੀ ਤੇਰੇ ਕੋਲ ਬੈਠੀ ਮੋਬਾਈਲ ਦੇਖ ਰਹੀ, 3 ਸਾਲ ਦੀ ਬੱਚੀ। ਓ ਭਲਿਆ ਲੋਕਾ, ਜੇ ਤੂੰ 3 ਸਾਲ ਦੀ ਬੱਚੀ ਦੀ ਡਿਮਾਂਡ ਪੂਰੀ ਕਰ ਰਹੀ ਹੈ, ਫਿਰ ਜਿਹੜਾ ਅੰਦਰ ਬੈਠਾ ਉਹ ਇਹਨਾਂ ਦੀ ਡਿਮਾਂਡ ਕਿਵੇਂ ਨਹੀਂ ਪੂਰੀ ਕਰੂਗਾ? ਕਰੂਗਾ। ਕਿਉਂ?
ਇਹਨਾਂ ਨੇ ਵੀ ਆਪਣਾ ਤਨ ਮਨ ਵਾਰਿਆ ਹੋਇਆ ਆਪਣੇ ਯਾਰ ਤੋਂ, ਕਿਵੇਂ ਨਹੀਂ ਪੂਰਾ ਕਰੂਗਾ ਇਹ ਮੇਲਾ? ਤੁਸੀਂ ਕੋਈ ਸੁੱਖਣਾ ਤੁਹਾਡੀ ਮੇਲੇ ਦੀ? ਨਹੀਂ, ਉਹਨੇ ਕਰਨੀਆਂ ਕੀਤੀਆਂ, ਮੇਲਾ ਤਾਂ ਲੱਗ ਰਿਹਾ। ਨਹੀਂ ਕਿਸੇ ਮਾਈ ਦੇ ਲਾਲ 'ਚ ਹਿੰਮਤ ਨਹੀਂ ਹੈਗੀ ਕਿਸੇ ਦਾ ਮੇਲਾ। ਇਦਾਂ ਦਾ ਦਲੇਰ ਬਣਾਓ ਆਪਣੇ ਬੱਚਿਆਂ ਨੂੰ। ਆਹ ਮੋਬਾਈਲਾਂ ਦੀ ਲਤ ਲਾ ਕੇ ਆਪਣੇ ਬੱਚਿਆਂ ਨੂੰ ਖਤਮ ਨਾ ਕਰੋ, ਚੰਗੇ ਰਹਿ ਜਾਓਗੇ। ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਪੁੱਤ ਨਸ਼ਿਆਂ ਤੇ ਲੱਗੇ ਹੋਣਗੇ ਤੇ ਮਾਵਾਂ ਕਬਰ ਦਾ ਰਾਹ ਦੇਖਦੀਆਂ ਹੋਣਗੀਆਂ। ਇਹ ਨੌਜਵਾਨ ਖੜਾ ਨਾ, ਇਹਨਾਂ ਨੂੰ ਸਲਾਮ ਹੈ। ਆਹ ਸਲਾਮ, ਉਹ ਖੜਾ, ਇਹ ਵੀ ਕਿਸੇ ਮਾਂ ਦੇ ਪੁੱਤ ਨੇ, ਇਹ ਵੀ ਕਿਸੇ ਦੇ ਕੁੱਖੋਂ ਪੈਦਾ ਹੋਏ ਆ। ਲੱਗਦਾ ਨਾ ਦੇਖ ਕੇ ਵੀ ਸਰੀਰ ਕਮਾਇਆ ਹੋਇਆ। ਇਹਨੂੰ ਕਹਿੰਦੇ ਆ ਫਕੀਰੀ। ਫਕੀਰੀ ਸ਼ਬਦ ਕੀ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਏ ਆ, ਉਹਨਾਂ ਦੇ ਵੀ ਇੱਕ ਚੀਜ਼ ਬੰਨ੍ਹੀ ਜਾਂਦੀ ਸੀ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਹੋਏ ਆ ਯੋਧੇ, ਉਹਨਾਂ ਦੇ ਵੀ ਇੱਕ ਚੀਜ਼ ਬੰਨ੍ਹੀ ਜਾਂਦੀ ਸੀ। ਉਹਦਾ ਨਾਂ ਪਤਾ ਕੀ ਹੈ? ਜਿਹਨੂੰ ਅਸੀਂ punjabi 'ਚ ਪੋਤੜਾ ਕਹਿ ਦਿੰਦੇ ਆ, ਜਵਾਕ ਦਾ ਪੋਤੜਾ, ਇੱਕ ਕੱਪੜੇ ਦਾ ਟੁਕੜਾ ਬੰਨ੍ਹਦੇ ਆ ਨਾ। ਤੇ ਅੱਜ ਦੀਆਂ ਮਾਵਾਂ ਜੀ, ਹੈਲੋ, ਦੁਕਾਨ ਤੇ ਨਾ ਪੰਜ ਛੇ ਡਾਈਪਰ ਲੈ ਆਇਓ। ਹੈਲੋ, ਸੁਣਦੇ ਹੋ? ਮੁੰਡੇ ਨੇ ਰਾਤ ਨੂੰ ਬਾਥਰੂਮ ਕਰ ਦੇਣਾ, ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਡਾਈਪਰ ਲੈ ਆਇਓ। ਓਏ, ਉਹਨਾਂ ਪੁੱਤਰਾਂ ਨੇ ਕੀ ਯੋਧਾ ਬਣਨਾ ਜਿਹਦੇ ਤੁਸੀਂ ਡਾਈਪਰ ਪਾ ਕੇ ਸੌਂਦੇ ਹੋ? ਉਹਨਾਂ ਨੇ ਯੋਧਾ ਬਣਨਾ? ਦਿਮਾਗ ਚੋਂ ਕੱਢ ਦਿਓ। ਗੱਲ ਸੱਚੀ ਹੈ ਨਾ ਬੀਬੀ? ਤੁਸੀਂ ਇਹਨਾਂ ਦੇ ਪਿਸ਼ਾਬ ਤੇ ਗੰਦਗੀ ਤੋਂ ਡਰਨ ਲੱਗ ਗਈਆਂ ਹੋ। ਤੇ ਜਿਵੇਂ ਕੋਈ ਐਸਾ ਵਕਤ ਆਊਗਾ, ਅੱਧੇ ਤੋਂ ਜ਼ਿਆਦਾ ਇੱਥੇ ਬੈਠੇ ਨਹੀਂ ਹੋਣੇ। ਸੋਚਣ ਵਾਲੀ ਗੱਲ ਹੈ। ਇਹ ਸਮਾਂ ਰੱਬ ਨੂੰ ਯਾਦ ਕਰਨ ਦਾ ਹੈ। ਮੇਲਾ ਵੇਖਣ ਆਏ ਹੋ? ਮੇਲਾ ਵੇਖਣਾ ਹੈ? ਮੇਲਾ ਵੇਖਣਾ ਤੇ ਵਿਹਲੜਾਂ ਦਾ ਕੰਮ ਹੁੰਦਾ। ਕਹਿ ਨਹੀਂ ਦਿੰਦੇ ਮੁੰਡੇ ਖੁੰਡੇ ਅੱਜ ਦੇ, ਉਹ ਚੱਲੀਏ ਮੇਲਾ ਵੇਖਣ। ਜੇ ਗੁਰੂ ਨੂੰ ਪਾਉਣ ਆਏ ਹੋ, ਰੱਬ ਘਰ ਦੀ ਗੱਲ ਨੂੰ ਸੁਣਨ ਆਏ ਹੋ, ਫਿਰ ਉਹਨੂੰ ਮੇਲਾ ਨਹੀਂ ਕਹਿੰਦੇ, ਉਹਨੂੰ ਸੰਗਤ ਕਹਿੰਦੇ ਵੀ ਸਤਸੰਗ 'ਚ ਚੱਲੇ। ਤੁਹਾਨੂੰ ਰੱਬ ਪਤਾ ਕਦੋਂ ਚੇਤੇ ਆਊਗਾ? ਜਿਨ੍ਹਾਂ ਨੇ ਅਜੇ ਤੱਕ ਰੱਬ ਨੂੰ ਧਿਆਇਆ ਨਹੀਂ। ਦਿਨੇਸ਼ ਭਾਜੀ, ਖੁੱਲ੍ਹੀ ਜਿਹੀ ਹਵਾ ਦੇ ਵਿੱਚ, ਖੁੱਲ੍ਹੀ ਜਿਹੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਖੁੱਲ੍ਹੀ ਜਿਹੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਉਦੋਂ ਰੱਬ ਨੂੰ ਵੀ ਯਾਦ ਕਰਨ ਦਾ ਮੌਕਾ ਨਹੀਂ ਮਿਲਣਾ ਜਦੋਂ ਲੱਕੜਾਂ ਦਾ ਬੈੱਡ ਹੋਊਗਾ।
ਮੈਂ ਡੇਲੀ ਸੋਚਦਾ ਵੀ ਇੱਕ ਦਿਨ ਐਸਾ ਆਉਣਾ, ਮੈਂ ਦੁਨੀਆ ਤੇ ਨਹੀਂ ਰਹਿਣਾ। ਆ ਮੇਲੇ, ਇਹ ਗੱਡੀਆਂ, ਕਾਰਾਂ, ਕੋਠੀਆਂ, ਰਸਤੇ ਇਦਾਂ ਹੀ, ਇਹ ਤਾਂ ਮਕਬੂਲ ਰਹਿਣਗੇ, ਪਰ ਦਾਸ ਨਹੀਂ ਹੋਊਗਾ ਇੱਕ ਦਿਨ ਦੁਨੀਆ ਤੇ। ਮੇਰੀ ਜਗ੍ਹਾ ਕੋਈ ਹੋਰ ਗਾ ਰਿਹਾ ਹੋਊਗਾ, ਤੁਹਾਡੀ ਜਗ੍ਹਾ ਕੋਈ ਹੋਰ ਬੈਠਾ ਹੋਊਗਾ। ਪਰ ਜੇ ਇਹ ਸਾਰਿਆਂ ਨੂੰ ਪਤਾ ਵੀ ਜਾਣਾ ਦੁਨੀਆ ਤੋਂ, ਕੋਈ ਨੇਕੀ ਤੇ ਕਰਕੇ ਜਾਈਏ ਵੀ ਉਹਨੂੰ ਮੂੰਹ ਦਿਖਾਣ ਦੇ ਲਾਇਕ ਹੋਈਏ। ਮਾਂ ਪਿਓ ਆਪਣੇ ਬੱਚੇ ਨੂੰ ਪੜ੍ਹਨ ਪਾਉਂਦੇ ਆ ਨਾ, ਪਾਉਂਦੇ ਆ ਨਾ ਬਾਬਾ ਜੀ? ਤੇ ਜਦੋਂ ਬੱਚੇ ਦਾ ਰਿਜ਼ਲਟ ਅੱਛਾ ਆ ਜਾਂਦਾ ਹੈ, ਮਿੰਟੂ ਭਾਜੀ, ਮੈਂ 5 ਮਿੰਟ ਹੋਰ ਗਾਉਣਾ, ਉਸ ਤੋਂ ਬਾਅਦ ਮਾਫੀ ਦਾ ਜਾਚਕ ਹਾਂ। ਜੇ ਬਹਿ ਕੇ ਸੁਣਨਾ ਤੇ ਸੁਣੋ। ਆ ਬਾਰ-ਬਾਰ ਉੱਠਣ ਵਾਲਾ ਕੰਮ ਐਂ ਲੱਗ ਰਿਹਾ ਕਿ ਮੈਂ ਉਹੀ ਭਕਾਈ ਮਾਰ ਰਿਹਾ ਤੇ ਤੁਸੀਂ ਉਹੀ ਸੋਚ ਰਹੇ ਵੀ ਠੀਕ ਹੈ, ਭੌਂਕੀ ਜਾਂਦਾ ਨਾ। ਮੈਂ ਪਹਿਲੇ ਕਿਹਾ ਵੀ ਜੇਕਰ ਰੱਬ ਦੀ ਗੱਲ ਚੱਲਦੀ ਹੋਵੇ, ਮੈਨੂੰ ਬੰਦਾ ਵਿੱਚ ਐਂ ਉੱਠਣ ਵਾਲਾ ਨਹੀਂ ਚਾਹੀਦਾ। ਕੋਈ ਮੈਂ ਕਿਸੇ ਮਿਸ ਪੂਜਾ ਦੀ ਗੱਲ ਨਹੀਂ ਸੁਣਾ ਰਿਹਾ, ਖੁਦ ਖੁਦਾ ਦੀ ਗੱਲ ਹੋ ਰਹੀ ਹੈ, ਜਿਹਨੇ ਸਭ ਦਾ ਬੇੜਾ ਪਾਰ ਕਰਨਾ ਤੇ ਜਿਹਨੇ ਸਭ ਨੂੰ ਬਣਾਇਆ ਤੇ ਸਭ ਨੂੰ ਲੈ ਜਾਣਾ। ਇਹ ਮਜ਼ਾਕ ਨਹੀਂ ਹੋ ਰਿਹਾ। ਜੇ ਕਿਸੇ ਨੂੰ ਉਹ ਚੀਜ਼ਾਂ ਸੁਣਨ ਦਾ ਸ਼ੌਕ ਹੈ, ਕੁੜੀਏ ਨੀ ਤੇਰਾ ਲੱਕ 24/7, ਇਹ ਜੇ ਸੁਣਨਾ ਹੈ ਤੇ ਕਿਸੇ ਹੋਰ ਕਲਾਕਾਰ ਨੂੰ ਬੁਲਾਇਓ। ਦਾਸ ਕੋਲ ਇਹ ਚੀਜ਼ ਨਹੀਂ ਹੈਗੀ। ਅੱਜ ਤਾਂ ਰੱਬ ਦੀ ਗੱਲ ਕਰਨ ਵਾਲੇ ਆ ਤੇ ਰੱਬ ਦੇ ਘਰ ਆਏ ਆ ਤੇ ਰੱਬ ਦੀ ਗੱਲ ਕਰਨੀ ਹੈ। ਜੇ ਤੁਹਾਡੇ ਚੋਂ ਕੋਈ ਉੱਠ ਕੇ ਕਹਿ ਦੇਵੇ, ਉਹ ਜਿਹੜਾ ਸਾਡਾ ਅੰਦਰ ਮੁਰਸ਼ਿਦ ਬੈਠਾ ਹੈ ਵੀ ਉਹ ਲੱਚਰ ਗਾਇਕੀ ਸੁਣਦਾ ਸੀ, ਫਿਰ ਮੈਂ ਵੀ ਸੁਣਾ ਦੇਣਾ। ਉਹ ਸੁਣਦਾ ਸੀ ਸ਼ਾਇਦ। ਲੱਚਰਤਾ ਸੁਣਨ ਦੀ ਦੂਰ ਦੀ ਗੱਲ, ਮਾੜਾ ਬੰਦਾ ਉਹਦੇ ਨੇੜੇ ਵੀ ਨਾ ਜਾਂਦਾ ਹੋਵੇ, ਤੇ ਫਿਰ ਉਹਦੇ ਦਰਬਾਰ ਤੇ ਲੱਚਰਤਾ ਕਿਵੇਂ ਗਾ ਦਈਏ? ਇਸ ਕਰਕੇ ਬੇਨਤੀ ਹੈ, ਗੁਰੂ ਘਰ ਦੀ ਗੱਲ ਸੁਣਿਓ। ਬਾਬਾ, 2027 ਮੈਂ ਵਾਜਾਂ ਮਾਰ ਮਾਰ ਕੇ ਕਹਿ ਰਿਹਾ, ਲੋਕ ਮੈਨੂੰ ਥੱਲੇ ਕਮੈਂਟ ਵੀ ਕਰਦੇ ਆ, ਤੈਨੂੰ 27 ਚ ਵੇਖਾਂਗੇ। ਮੈਂ ਕਿਹਾ, ਤੂੰ ਵੇਖਣ ਜੋਗਾ ਰਹੇਂਗਾ ਤੇ ਵੇਖੇਂਗਾ। 2027 ਦੁਨੀਆ ਤੇ ਬੜਾ ਕਹਿਰ ਆ ਰਿਹਾ। ਦੁਨੀਆ ਤੇ ਇਹ ਵੀ ਕਹਿੰਦੀ ਸੀ ਵੀ ਕਿਸੇ ਕੋਲ ਪਾਵਰ ਨਹੀਂ ਹੈਗੀ, ਸਾਨੂੰ ਘਰਾਂ 'ਚ ਬੰਦ ਕਰ ਦੇਵੇ। ਕਰੋਨਾ ਕਾਲ ਆਇਆ ਸੀ, ਇੱਕ ਬੱਚਾ ਤੱਕ ਬਾਹਰ ਨਹੀਂ ਨਿਕਲਿਆ, ਵੜ ਗਿਆ ਸੀ ਨਾ ਅੰਦਰ, ਆਪਣੇ ਤੋਂ ਆਪਣਾ ਡਰਨ ਲੱਗ ਗਿਆ ਸੀ। ਮੈਂ ਦਾਅਵੇ ਨਾਲ ਕਹਿਣਾ, ਮਾਫੀ ਚਾਹੁੰਦਾ ਜੇ ਕਿਸੇ ਦਾ ਕਰੋਨਾ ਕਾਲ 'ਚ ਕਿਸੇ ਦਾ ਕੋਈ ਜੀ ਗਿਆ ਹੋਵੇ, ਉਹਨੇ ਉਹਦੀ ਸ਼ਕਲ ਤੱਕ ਵੀ ਨਹੀਂ ਦੇਖੀ ਹੋਣੀ, ਇੰਨਾ ਡਰ ਪੈ ਗਿਆ ਸੀ। ਇਹ ਐਸਾ ਡਾਢਾ ਹੈ, ਜਦੋਂ ਆਪਣੀ ਆਈ ਤੇ ਆ ਜਾਵੇ ਨਾ। ਅੱਜ ਹੈਦਰਾਬਾਦ ਦੇ ਵਿੱਚ ਜੰਗਲ ਉਜਾੜਿਆ ਨਾ, ਉਹ ਜੀਵ ਜੰਤੂ ਪਸ਼ੂ ਪੰਛੀ ਜਦੋਂ ਉਹਨੂੰ ਧਾਹ ਮਾਰ ਕੇ ਕਹਿੰਦੇ ਹੋਣਗੇ, ਓਏ ਜੇ 84 ਦੇ ਚੱਕਰਾਂ 'ਚ ਪਾ ਹੀ ਦਿੱਤਾ ਸੀ ਤੇ ਇੰਨਾ ਜ਼ੁਲਮ ਲਿਖ ਦਿੱਤਾ, ਇਹਦੇ ਨਾਲੋਂ ਸਾਨੂੰ ਨਾ ਹੀ ਪੈਦਾ ਕਰਦਾ। ਤੇ ਉਹ ਸਾਰਾ ਗੁੱਸਾ ਬੰਦੇ ਤੇ ਨਿਕਲਣਾ ਰੱਬ ਦਾ, ਯਾਦ ਰੱਖਿਓ।